ਹਾਂ ਵੀ ਚੋਬਰੋ, ਆਜੋ ਦਿਖਾ ਅੱਗੇ ਸਿਰਾ ਟੱਕਰ। ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਪਰ ਹਰਮਨ ਬੁਲਟ ਜਦੋਂ ਰੇਡ ਪਾਉਂਦਾ ਹੈ ਤੇ ਝੁਕ ਕੇ ਧਰਤੀ ਮਾਂ ਨੂੰ ਨਮਸਕਾਰ ਕਰਦਾ ਹੈ, ਸਤਿਕਾਰ ਕਰਦਾ ਗਰਾਊਂਡ ਦਾ, ਅਦਬ ਜਿਵੇਂ ਕਹਿੰਦੇ ਇੱਜ਼ਤ ਕਰਦਾ ਹੈ। ਆਹ ਉਬੈਦੁੱਲਾ ਰਾਜਪੂਤ ਤੇ ਹਰਮਨ ਦੇ ਦਰਮਿਆਨ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਮੇਲਾ ਨੱਚ ਉੱਠਿਆ, ਮੇਲਾ ਗੂੰਜ ਉੱਠਿਆ ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਬਹਿੰਦੀ ਖੜ ਖੜ ਕੇ। ਆਹ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਹੈ।
ਕੋਕੇ ਜੜ ਜੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਆਇਆ ਕਹਿੰਦੇ ਰਾਜਪੂਤ ਜਦੋਂ ਜੱਫਾ ਲਾ ਕੇ ਫਲਾਈਂਗ ਕਿਸ ਕਰਦਾ ਨਾ ਆਪਣੇ ਚਹੇਤਿਆਂ ਵੱਲੋਂ, ਕਹਿੰਦੇ ਫਿਰ ਮਿਲੀਅਨ ਡਾਲਰ ਵਾਲਾ ਮੁੱਲ ਪੈਂਦਾ। ਲਓ।
ਰਾਜੇ, ਫਰਕ ਤਾਂ ਹਜੇ ਐਂਡ ਤੇ ਹੀ ਪਤਾ ਲੱਗੂ। ਫਿਰ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ। ਉਧਰ ਹੱਸਦੇ ਆ ਜਰਨੈਲ ਮੰਡ ਜੀ, ਕਹਿੰਦੇ ਫਰਕ ਤਾਂ ਸਾਡੇ ਵਾਲੇ ਮੈਚ ਦੇ ਵਿੱਚ ਵੀ ਵਾਹਵਾ ਸੀਗਾ, ਪਰ ਨਤੀਜਾ ਐਂਡ ਤੇ ਜਾ ਕੇ ਥੋੜਾ ਹੋਰ ਆ ਗਿਆ। ਆਹ ਦੇਖੋ ਕਬੱਡੀ, ਆਹ ਦੇਖੋ ਜੱਫਾ, ਆਹ ਦੇਖੋ ਜੱਫਾ, ਆਹ ਦੇਖੋ ਕਬੱਡੀ। ਹਲੇ ਤਾਂ ਕਹਿੰਦੇ ਬਹੁਤ ਕੁਝ
ਅਜੇ ਤੇ ਤੀਰ ਕਮਾਨ ਵਿੱਚ ਆ, ਕੁਝ ਵੀ ਹੋ ਸਕਦਾ। ਅਜੇ ਤੇ ਯਾਰ ਮੈਦਾਨ ਵਿੱਚ ਆ, ਕੁਝ ਵੀ ਹੋ ਸਕਦਾ। ਆ ਤੇਰੇ ਐਕਸ਼ਨ ਚੋਬਰਾ, ਇਹ ਸਰਗੋਧੇ ਵਾਲਾ।